ਕਹੋ ਟੱਲ ਗੁਰ ਸੇਵੀਐ ਅਹਨ ਸਹਜ ਸੁਭਾਅਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਗੁਰ ਸੋਹ ਝਟੀਐ ਤੋਦ ਰੱਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤਨਾਮਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਸਤ ਗੁਰ ਨੂੰ ਸਭ ਕੋ ਵੇਖਦਾ ਜੀਤਾ ਜਗਤ ਸੰਸਾਰ ਫਾਇ ਮੁਕਤ ਨਾ ਹੋワイ ਜਿ ਚਰ ਸਬਦ ਨ ਕਰੇ ਵਿਚਾਰ ਸਤ ਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਦਿੱਠਾ ਮੁਕਤ ਨਾ ਹੋワイ ਜਿਚਰ ਸਬਦ ਨ ਕਰੇ ਵਿਚਾਰ

ਦੋਬੇ ਦਾ ਤਜ ਵਿਕਾਰ ਨਾਨਕ ਇੱਕ ਦਰਸਨ ਦੇਖ ਮਰ ਮਿਲੇ ਸਤ ਗੁਰ ਹੇਤ ਪਿਆਰੇ ਮਹੱਲਾ ਤੀਜਾ ਸਤ ਗੁਰ ਨਾ ਸੇਵਿਓ ਮੂਰਖ ਅੰਦਗਵਾਰੇ ਦੂਜਾ ਪਾਇ ਬਹੁਤ ਦੁੱਖ ਲੱਗਾ ਜਲਤਾ ਕਰੇ ਪੁਕਾਰ ਜਿਨ ਕਾਰਣ ਗੁਰੂ ਵਿਸਾਰਿਆ ਸੇ ਨਾ ਉਪਕਰੇ ਅੰਤਿਵਾਰ ਨਾਨਕ ਗੁਰਮਤੀ ਸੁਖ ਪਾਇਆ ਬਖਸ਼ੇ ਬਖਸਨ ਹਾਰ ਪੋੜੀ ਤੂੰ ਆਪੇ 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 ਸਭ ਕਰਤਾ ਕੋਈ ਦੂਜਾ ਹੋਏ ਸੋ ਅਵਰੋ ਕਹੀਆ ਹਾਰੇ ਆਪੇ ਬੁਲਾ ਆਪੇ ਬੁਲਾਵਾ ਹਾਰੇ ਆਪੇ ਜਾਲ ਥਾਲ ਰਵੇ ਰਹੀਆਂ ਹਾਰੇ ਆਪੇ ਮਾਰਾ ਹਾਰੇ ਆਪੇ ਛੋਡਾ ਮਾਨ ਹਾਰੇ ਸਰਣੀ ਪਾੜ ਰਹੀ ਆ ਹਾਰੇ ਬਿਨ ਕੋਈ ਮਾਰੇ ਜੀਵਾਲ ਨਾ ਸਕੈ ਮਾਨ ਹੋਏ ਨਿਚਿੰਦ ਨਿਸਲ ਹੋਏ ਰਹੀ ਆ ਉਠ ਦਿਆ ਬਹਿ ਦਿਆ ਸੁੱਤਿਆ ਸਦਾ ਸਦਾ ਹਰ ਨਾਮ ਧਿਆਈਆ ਜਾਨ ਨਾਨਕ ਗੁਰਮੁਖ ਹਾਰ ਲਹੀਆ ਹਾਰ ਬਿਨ ਕੋਈ ਮਾਰੇ ਜੀਵਾਲੇ ਨ ਸਕੈ ਮਨ ਹੋਏ ਨਿਚਿੰਬ ਨਿਸਲ ਹੋਏ ਰਹੀ ਆ ਉਠ ਦਿਆ ਬਹਿ ਦਿਆ ਸੁੱਤਿਆ ਸਦਾ ਸਦਾ ਹਾਰੇ ਨਾਮ ਧਿਆਈਆ ਜਾਨ ਨਾਨਕ ਗੁਰਮੁਖ ਹਾਰੇ ਲਹੀਆ ਸੁਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਦਿੱਠਾ ਮੁਕਤ ਨ ਹੋਵਈ ਜਿਚਰ ਸਬਦ ਨ ਕਰੇ ਵਿਚਾਰ ਰਾਗ ਵਡਹੰਸ ਕੀ ਵਾਰ ਪੌੜੀ ਇੱਕਵੀਂ ਸਲੋਕਾਂ ਨਾਲ